ਰੱਬ ਦਾ ਕਿਉਂ ਖੌਫ ਤੁਸੀਂ ਦਿਲ ਚੋਂ ਭੁਲਾਤਾ ਓਏ, ਸਿਆਣਾ ਬਿਆਣਾ ਬੰਦਾ ਨੰਗਾ ਕਰਕੇ ਵਿਖਾਤਾ ਓਏ। ਹੋ ਰੱਬ ਦਾ ਕਿਉਂ ਖੌਫ ਤੁਸੀਂ ਦਿਲ ਚੋਂ ਭੁਲਾਤਾ ਓਏ, ਸਿਆਣਾ ਬਿਆਣਾ ਬੰਦਾ ਨੰਗਾ ਕਰਕੇ ਵਿਖਾਤਾ ਓਏ। ਚੰਨ ਡਾਲਰਾਂ ਲਈ ਕੀਤੀ ਕਰਤੂਤ ਤੁਹਾਡੀ ਪੈਰਾਂ 'ਚ ਲਤਾੜ ਜਾਂਦੀ ਐ। ਹਾਏ, ਏ ਆਈ ਨਾ ਬਣਾਈ ਹੋਈ ਵੀਡੀਓ ਕਈਆਂ ਦੇ ਘਰ ਉਜਾੜ ਜਾਂਦੀ ਐ। ਏ ਆਈ ਨਾ ਬਣਾਈ ਗੰਦੀ ਵੀਡੀਓ ਕਈਆਂ ਦੇ ਘਰ ਉਜਾੜ ਜਾਂਦੀ ਐ। ਏ ਆਈ ਨਾ ਬਣਾਈ ਗੰਦੀ ਵੀਡੀਓ ਕਈਆਂ ਦੇ ਘਰ ਉਜਾੜ ਜਾਂਦੀ ਐ। ਫੇਸਬੁੱਕ ਇੰਸਟਾ ਤੋਂ ਵੀਡੀਓ ਚੱਕ ਕੇ ਖੌਰੇ ਕਿਹੜੀ ਔਰਤ ਨਾ ਜੋੜ ਦਿੰਦੇ ਰੱਖ ਕੇ, ਤੋੜ ਦਿੰਦੀ ਵਿਸ਼ਵਾਸ ਪਰਿਵਾਰ ਦਾ ਓਏ ਸੀਨਿਆਂ ਨੂੰ ਸਾੜ ਜਾਂਦੀ ਐ। ਏ ਆਈ ਨਾ ਬਣਾਈ ਹੋਈ ਵੀਡੀਓ ਕਈਆਂ ਦੇ ਘਰ ਉਜਾੜ ਜਾਂਦੀ ਐ। ਹਾਂ, ਏ ਆਈ ਨਾ ਬਣਾਈ ਗੰਦੀ ਵੀਡੀਓ ਕਈਆਂ ਦੇ ਘਰ ਉਜਾੜ ਜਾਂਦੀ ਐ। ਉਹ ਦੇਖੀ ਇੱਕ ਵੀਡੀਓ ਮੈਂ ਹੱਦ ਕਰੀ ਪਈ ਐ, ਵੀਹ ਸਾਲੇ ਮੁੰਡੇ ਨਾਲ ਬੇਬੇ ਇੱਕ ਪਈ ਐ। ਜੋ ਕਰਿਆ ਮੈਂ ਉਹ ਨਹੀਂ ਲਿਖ ਸਕਦਾ ਵੇ, ਗੁੱਸਾ ਸਾਲੀ ਝਾੜ ਜਾਂਦੀ ਐ। ਏ ਆਈ ਨਾ ਬਣਾਈ ਗੰਦੀ ਵੀਡੀਓ ਕਈਆਂ ਦੇ ਘਰ ਉਜਾੜ ਜਾਂਦੀ ਐ। ਏ ਆਈ ਨਾ ਬਣਾਈ ਗੰਦੀ ਵੀਡੀਓ ਕਈਆਂ ਦੇ ਘਰ ਉਜਾੜ ਜਾਂਦੀ ਐ। ਪ੍ਰਗਟ ਬਟੂਹੇ ਦੇਖ ਦੇਖ ਦਿਲ ਡੋਲਦਾ, ਆਉਂਦੀ ਨਹੀਂ ਸਮਝ ਸਾਡਾ ਆਗੂ ਕੋਈ ਨਹੀਂ ਬੋਲਦਾ। ਇਹਨਾਂ ਬੇਲਿਆਂ ਨਿਕੰਮਿਆਂ ਦੀ ਮਾੜੀ ਸੋਚ ਕਹਿਰ ਗੁਜ਼ਾਰ ਜਾਂਦੀ ਐ। ਏ ਆਈ ਨਾ ਬਣਾਈ ਗੰਦੀ ਵੀਡੀਓ ਕਈਆਂ ਦੇ ਘਰ ਉਜਾੜ ਜਾਂਦੀ ਐ। ਏ ਆਈ ਨਾ ਬਣਾਈ ਗੰਦੀ ਵੀਡੀਓ ਕਈਆਂ ਦੇ ਘਰ ਉਜਾੜ ਜਾਂਦੀ ਐ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Pargat Batuha। ਮਿੱਤਰੋ, ਤੁਹਾਨੂੰ ਪਤਾ ਵੀ ਏ ਆਈ ਦੇ ਨਾਲ ਅੱਜ ਕੱਲ੍ਹ ਬਹੁਤ ਸਾਰੀਆਂ ਵੀਡੀਓ ਬਣ ਰਹੀਆਂ ਨੇ ਜਿਹੜੀਆਂ ਚੰਗੇ ਭਲੇ ਬੰਦਿਆਂ ਦੀਆਂ, ਕਈਆਂ ਦੀਆਂ, ਮਤਲਬ ਜਿਵੇਂ ਹੁਣ ਆਪਾਂ ਪ੍ਰੀ ਵੈਡਿੰਗ ਹੁੰਦੀ ਆ, ਆਪਾਂ YouTube ਤੇ ਪਾ ਦਿੰਦੇ ਆ ਜਾਂ Facebook ਤੇ ਪਾ ਦਿੰਦੇ ਆ, Instagram ਤੇ ਪਾ ਦਿੰਦੇ ਆ ਜਾਂ ਕਿਤੇ ਹੋਰ ਪਾ ਦਿੰਦੇ ਆ। ਉੱਥੋਂ ਲੋਕ ਵੀਡੀਓ ਚੱਕ ਲੈਂਦੇ ਨੇ, ਫਿਰ ਕਿਸੇ ਹੋਰ ਹੀ ਔਰਤਾਂ ਦੇ ਨਾਲ, ਮੁੰਡਿਆਂ ਦੇ ਨਾਲ, ਕੁੜੀਆਂ ਦੀ ਇੱਕ ਦੂਜੇ ਨਾਲ ਗਲਤ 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 ਵੀਡੀਓ ਬਣਾ ਕੇ, ਜਿਵੇਂ ਹੁਣ ਮੁੱਖ ਮੰਤਰੀ ਸਾਹਿਬ ਦੀ ਪਿੱਛੇ ਜੇ ਬਣਾਈ ਸੀ ਨਾ, ਹੋਰ ਦੀ ਬਣਾ ਕੇ ਜਿਵੇਂ ਮਤਲਬ ਹਰਮੰਦਰ ਸਾਹਿਬ ਦੀ ਪਿੱਛੇ ਜੇ ਬਣਾਈ ਸੀ, ਹੋਰ ਕਈ ਐਕਟਰਾਂ ਦੀ, ਐਕਟਰਨੀਆਂ ਦੀ ਬਣਾ ਕੇ, ਮਤਲਬ ਗੰਦੀਆਂ ਵੀਡੀਓ ਬਣਾ ਕੇ ਜਾਂ ਮਤਲਬ ਬੈਡ ਵੀਡੀਓ ਬਣਾ ਕੇ ਜਾਂ ਕਿਤੇ ਕੋਈ ਢਹਿੰਦੀਆਂ ਇਮਾਰਤਾਂ ਜਾਂ ਲੜਾਈ ਝਗੜਾ ਇਦਾਂ ਦੀਆਂ ਬਣਾ ਕੇ ਨਾ ਵੀਡੀਓ ਫਿਰ ਏ ਆਈ ਦੇ ਨਾਲ ਪਾ ਦਿੰਦੇ ਨੇ। ਫਿਰ ਤੁਹਾਨੂੰ ਪਤਾ ਵੀ ਬਹੁਤ ਮੁਸ਼ਕਲ ਪੈਦਾ ਹੁੰਦੀ ਆ, ਪਰਿਵਾਰਾਂ ਦੇ ਪਰਿਵਾਰ ਤਬਾਹ ਹੋ ਰਹੇ ਨੇ, ਲੜਾਈਆਂ ਝਗੜੇ ਹੋ ਰਹੇ ਨੇ, ਬਹੁਤ ਕੁਝ ਹੋ ਜਾਂਦਾ। ਜਿਹਨੂੰ ਇਹਦੇ ਬਾਰੇ ਪਤਾ ਨਹੀਂ ਹੁੰਦਾ ਵੀ ਕੀ ਕਰਿਆ ਹੋਇਆ, ਉਹ ਸੱਚ ਮੰਨ ਲੈਂਦਾ। ਸੋ ਫਿਰ ਇਦਾਂ ਦਾ ਹੋ ਜਾਂਦਾ। ਲਓ ਜੀ, ਵੀਡੀਓ ਚੰਗੀ ਲੱਗੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ।